ਹੈਲੋ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਤੇ ਅੱਜ ਮੈਂ ਇੱਕ ਸੱਚੀ ਘਟਨਾ ਤੋਂ ਤੁਹਾਨੂੰ ਰੂਬਰੂ ਕਰਵਾਉਣਾ ਹਾਂ। ਮੇਰਾ ਨਾਮ ਗੁਰਤੇਜ ਹੈ ਅਤੇ ਮੈਂ ਲੁਧਿਆਣੇ ਦਾ ਰਹਿਣ ਵਾਲਾ ਹਾਂ। ਮੇਰੀ ਉਮਰ ਇੱਕੀ ਸਾਲ ਹੈ ਅਤੇ ਮੈਂ ਇੱਕ ਉੱਚਾ ਲੰਮਾ ਅਤੇ ਫਿੱਟ ਨੌਜਵਾਨ ਹਾਂ। ਮੈਨੂੰ ਦੇਖ ਕੇ ਹਰ ਕੋਈ ਕੁੜੀ ਅਤੇ ਹਰ ਕੋਈ ਭਾਬੀ ਜੋ ਕਿ ਮੇਰੀ ਦੀਵਾਨੀ ਹੋ ਜਾਂਦੀ ਹੈ, ਕਿਉਂਕਿ ਮੇਰਾ ਸਰੀਰ ਹੀ ਇੰਨਾ ਜ਼ਿਆਦਾ ਫਿੱਟ ਹੈ। ਇੱਕ ਦਿਨ ਮੇਰੀ ਚਾਚੀ ਨੇ ਮੈਨੂੰ ਕਿਹਾ ਕਿ ਚਾਚਾ ਜੀ ਤਾਂ ਤੇਰੇ ਬਾਹਰ ਗਏ ਹੋਏ ਨੇ ਅਤੇ ਮੈਨੂੰ ਰਾਤ ਨੂੰ ਇਕੱਲਿਆਂ ਦੇ ਵਿੱਚ ਡਰ ਲੱਗਦਾ ਹੈ, ਅਤੇ ਇਸ ਕਰਕੇ ਤੂੰ ਕੰਮ ਕਰੀਂ, ਤੂੰ ਮੇਰੇ ਕੋਲ ਆ ਕੇ ਸੌਂ ਜਾਵੀਂ। ਮੇਰੀ ਚਾਚੀ ਜਿਸ ਦੀ ਉਮਰ ਹਜੇ ਚੌਂਤੀ ਸਾਲ ਹੈ ਅਤੇ ਉਸ ਦੀ ਹਾਈਟ ਪੰਜ ਫੁੱਟ ਚਾਰ ਇੰਚ ਹੈ ਅਤੇ ਉਸ ਦਾ ਫਿਗਰ ਚੌਂਤੀ, ਅਠਾਈ ਅਤੇ ਤਰਤਾਲੀ ਆ, ਜੋ ਕਿ ਮੈਂ ਅੱਖਾਂ ਨਾਲ ਹੀ ਨਾਪ ਚੁੱਕਿਆ ਸੀ ਅਤੇ ਮੈਂ ਉਸ ਨੂੰ ਨਿਰਵਸਤਰ ਵੀ ਦੇਖਣਾ ਚਾਹੁੰਦਾ ਸੀ। ਅਕਸਰ ਹੀ ਮੈਂ ਚੋਰੀ ਚੋਰੀ ਆਪਣੀ ਚਾਚੀ ਨੂੰ ਦੇਖ ਕੇ ਹੱਥ ਰੱਸੀ ਵੀ ਕਰ ਲੈਂਦਾ ਸੀ ਅਤੇ ਜਿਸ ਕਰਕੇ ਮੈਨੂੰ ਬਹੁਤ ਜ਼ਿਆਦਾ ਸਕੂਨ ਵੀ ਮਿਲਦਾ ਸੀ। ਮੈਨੂੰ ਬਹੁਤ ਵਧੀਆ ਲੱਗਦਾ ਸੀ ਜਦੋਂ ਮੈਂ ਅੱਖਾਂ ਬੰਦ ਕਰਕੇ ਚਾਚੀ ਨੂੰ ਯਾਦ ਕਰ ਕਰਕੇ ਹੱਥ ਰੱਸੀ ਕਰਦਾ ਹੁੰਦਾ ਸੀ। ਤਾਂ ਇੱਕ ਦਿਨ ਦੀ ਗੱਲ ਹੈ, ਮੈਂ ਆਪਣੇ ਬਾਥਰੂਮ ਦੇ ਵਿੱਚ ਖੜ੍ਹਾ ਜਦੋਂ ਮੈਂ ਆਪਣੀ ਚਾਚੀ ਨੂੰ ਯਾਦ ਕਰਦਾ ਹੋਇਆ ਹੱਥ ਰੱਸੀ ਕਰ ਰਿਹਾ ਸੀ, ਤਾਂ ਉਸੇ ਦੌਰਾਨ ਮੈਂ ਉੱਚੀ ਉੱਚੀ ਆਵਾਜ਼ਾਂ ਕੱਢ ਰਿਹਾ ਸੀ। ਮੇਰੀ ਚਾਚੀ ਦਾ ਨਾਮ ਹਰਮੀਤ ਸੀ ਅਤੇ ਮੈਂ ਹੱਥ ਰੱਸੀ ਕਰਦਾ ਹੋਇਆ ਉੱਚੀ ਉੱਚੀ ਆਪਣੀ ਚਾਚੀ ਦੀ ਆਵਾਜ਼ ਕੱਢ ਰਿਹਾ ਸੀ ਅਤੇ ਚਾਚੀ ਮੈਨੂੰ ਜੰਗਲੇ ਦੇ ਵਿੱਚ ਦੀ ਦੇਖ ਰਹੀ ਸੀ ਅਤੇ ਉਹ ਵੀ ਆਪਣੇ ਅੰਬਾਂ ਦੇ ਉੱਪਰ ਹੱਥ ਰੱਖ ਰਹੀ ਸੀ। ਕਦੇ ਉਹ ਆਪਣੇ ਅੰਬਾਂ 'ਤੇ ਹੱਥ ਰੱਖਦੀ ਅਤੇ ਕਦੇ ਉਹ ਆਪਣੀਆਂ ਦਰਾਰਾਂ ਦੇ ਵਿੱਚ ਉਂਗਲਾਂ ਫਸਾਉਂਦੀ ਅਤੇ ਇਸ ਕਰਕੇ ਉਹ ਮੈਨੂੰ ਮਹਿਸੂਸ ਕਰ ਰਹੀ ਸੀ। ਤਾਂ ਇੰਨੇ ਵਿੱਚ ਜਿਵੇਂ ਮੈਂ ਹੱਥ ਰੱਸੀ ਕਰ ਰਿਹਾ ਸੀ ਤਾਂ ਉਸਨੇ ਮੇਰਾ ਲੰਬਾ ਮੋਟਾ ਖੀਰਾ ਵੀ ਦੇਖ ਲਿਆ ਸੀ ਅਤੇ ਉਹ ਵੀ ਮੇਰੇ ਲੰਬੇ ਮੋਟੇ ਖੀਰੇ ਦੀ ਦੀਵਾਨੀ ਹੋ ਚੁੱਕੀ ਸੀ। ਜਦੋਂ ਮੈਂ ਬਾਹਰ ਨਿਕਲਿਆ ਤਾਂ ਬਾਹਰ ਨਿਕਲ ਕੇ ਦੇਖਿਆ ਤਾਂ ਚਾਚੀ ਬਾਹਰ ਖੜ੍ਹੀ ਮੈਨੂੰ ਦੇਖ ਰਹੀ ਸੀ, ਜੋ ਕਿ ਮੰਦ ਮੰਦ ਮੁਸਕਾ ਵੀ ਰਹੀ ਸੀ, ਜਿਵੇਂ ਉਸ ਦਾ ਵੀ ਛੁੱਟ ਗਿਆ ਹੋਵੇ। ਤਾਂ ਉਸ ਤੋਂ ਬਾਅਦ ਮੈਨੂੰ ਕਿਹਾ ਕਿ ਤੇਰੇ ਚਾਚਾ ਜੀ ਅੱਜ ਬਾਹਰ ਗਏ ਹੋਏ ਨੇ, ਤੂੰ ਆਪਣੇ ਘਰ ਮੇਰੇ ਕੋਲੇ ਸੌਂ ਜਾਵੀਂ। ਅਤੇ ਮੈਂ ਬਹੁਤ ਜ਼ਿਆਦਾ ਖੁਸ਼ ਹੋਇਆ ਅਤੇ ਮੈਂ ਚਲਾ ਗਿਆ ਚਾਚੀ ਦੇ ਕੋਲ। ਅਤੇ ਜਿਵੇਂ ਹੀ ਚਾਚੀ ਦੇ ਕੋਲ ਉਸ ਦੇ ਬਿਸਤਰ ਦੇ ਉੱਪਰ ਪਿਆ ਤਾਂ ਮੈਂ ਚਾਚੀ ਨੂੰ ਕਿਹਾ ਕਿ ਤੁਸੀਂ ਬੈੱਡ ਦੇ ਉੱਪਰ ਸੌਂ ਜਾਓ ਅਤੇ ਮੈਂ ਇੱਧਰ ਬਿਸਤਰ ਦੇ ਉੱਪਰ ਸੌਂ ਜਾਵਾਂਗਾ। ਤਾਂ ਉਸ ਤੋਂ ਬਾਅਦ ਚਾਚੀ ਨੇ ਕਿਹਾ ਕਿ ਤੂੰ ਇੱਥੇ ਬੈੱਡ ਦੇ ਉੱਪਰ ਹੀ ਸੌਂ ਜਾਵੀਂ। ਅਤੇ ਜਦੋਂ ਮੈਂ ਬੈੱਡ ਦੇ ਉੱਪਰ ਸੁੱਤਾ ਤਾਂ ਚਾਚੀ ਦਾ ਉਹ ਫਿਗਰ ਦੇਖ ਕੇ ਮੇਰਾ ਖੀਰਾ ਹੋਰ ਜ਼ਿਆਦਾ ਟਾਈਟ ਹੋ ਗਿਆ ਅਤੇ ਜਿਵੇਂ ਮੈਂ ਪਾਸਾ ਲਿਆ ਤਾਂ ਮੇਰਾ ਖੀਰਾ ਸਿੱਧਾ ਚਾਚੀ ਦੇ ਪਿਛਵਾੜੇ ਦੇ ਉੱਪਰ ਟੱਚ ਹੋ ਗਿਆ ਅਤੇ ਚਾਚੀ ਨੇ ਇੱਕਦਮ ਹੀ ਮੇਰੇ ਵੱਲ ਮੂੰਹ ਕਰਕੇ ਮੁਸਕਾਨ ਦੇ ਦਿੱਤੀ। ਫਿਰ ਕੀ ਸੀ, ਮੈਂ ਘੁੱਟ ਕੇ ਜੱਫੀ ਪਾ ਲਈ ਅਤੇ ਅਸੀਂ ਇੱਕ ਦੂਜੇ ਦੀਆਂ ਬਾਹਾਂ ਦੇ ਵਿੱਚ ਆ ਗਏ ਅਤੇ ਰੋਮਾਂਸ ਕਰਨ ਲੱਗੇ। ਮੈਂ ਚਾਚੀ ਦੇ ਅੰਬਾਂ ਦੇ ਉੱਪਰ ਹੱਥ ਫੇਰਦਾ ਫੇਰਦਾ ਕਦੇ ਉਹਨਾਂ ਦੇ ਦਰਾਰਾਂ ਦੇ ਵਿੱਚ ਹੱਥ ਲਾਉਂਦਾ ਸੀ, ਕਦੇ ਉਹਨਾਂ ਦੇ ਪਿੱਛੇ ਹੱਥ ਲਾਉਂਦਾ ਸੀ ਅਤੇ ਕਦੇ ਉਹਨਾਂ ਦੇ ਬੁੱਲ੍ਹਾਂ ਨੂੰ ਚੂਸ ਰਿਹਾ ਸੀ ਅਤੇ ਚਾਚੀ ਵੀ ਮੇਰਾ ਪੂਰਾ ਸਾਥ ਦੇ ਰਹੀ ਸੀ। ਅਤੇ ਇਸੇ ਦੌਰਾਨ ਹੀ ਉਸ ਤੋਂ ਬਾਅਦ ਮੈਂ ਉਹਨਾਂ ਦੇ ਸਾਰੇ ਕੱਪੜੇ ਉਤਾਰ ਦਿੱਤੇ।
ਅਤੇ ਮੈਂ ਵੀ ਚਾਚੀ ਦੇ ਸਾਹਮਣੇ ਸਾਰੇ ਕੱਪੜੇ ਉਤਾਰ ਕੇ ਮੈਂ ਚਾਚੀ ਦੇ ਪੂਰੇ ਸਰੀਰ ਨੂੰ ਜੀਭ ਦੇ ਨਾਲ ਚੱਟ ਰਿਹਾ ਸੀ। ਮੈਂ ਆਪਣੀ ਜੀਭ ਚਾਚੀ ਦੀ ਦਰਾਰ ਦੇ ਵਿੱਚ ਫਸਾ ਰਿਹਾ ਸੀ ਅਤੇ ਚਾਚੀ ਉੱਚੀ ਉੱਚੀ ਸਿਸਕੀਆਂ ਲੈ ਰਹੀ ਸੀ। ਜਿਵੇਂ ਮੈਂ ਜੀਭ ਦਰਾਰ ਨੂੰ ਚੌੜੀ ਕਰਕੇ ਅੰਦਰ ਘੁਸਾ ਰਿਹਾ ਸੀ ਤਾਂ ਉਸ ਤੋਂ ਬਾਅਦ ਚਾਚੀ ਕਹਿ ਰਹੀ ਸੀ, ਹੋਰ ਜ਼ੋਰ ਦੀ, ਹੋਰ ਜ਼ੋਰ ਦੀ। ਤਾਂ ਉਸ ਤੋਂ ਬਾਅਦ ਚਾਚੀ ਨੇ ਮੇਰਾ ਖੀਰਾ ਆਪਣੇ ਮੂੰਹ ਦੇ ਵਿੱਚ ਪਾਇਆ ਅਤੇ ਮੇਰੇ ਖੀਰੇ ਨੂੰ ਜ਼ੋਰ-ਜ਼ੋਰ ਦੀ ਚੂਸਣ ਲੱਗੀ। ਤਾਂ ਉਸ ਤੋਂ ਬਾਅਦ ਚਾਚੀ ਨੇ ਕਿਹਾ ਕਿ ਹੁਣ ਜ਼ਿਆਦਾ ਦੇਰ ਬਰਦਾਸ਼ਤ ਨਹੀਂ ਹੁੰਦਾ। ਤਾਂ ਮੈਂ ਆਪਣੇ ਖੀਰੇ ਨੂੰ ਚਾਚੀ ਦੀ ਉਸ ਦਰਾਰ ਦੇ ਵਿੱਚ ਫਸਾ ਕੇ ਅੰਦਰ ਬਾਹਰ ਅੰਦਰ ਬਾਹਰ ਕਰਨ ਲੱਗਿਆ। ਤਾਂ ਉਸ ਤੋਂ ਬਾਅਦ ਚਾਚੀ ਵੀ ਪੂਰਾ ਮੇਰਾ ਸਾਥ ਦੇਣ ਲੱਗੀ ਅਤੇ ਕਦੇ ਮੈਂ ਉੱਪਰ ਆਉਂਦਾ ਸੀ ਅਤੇ ਕਦੇ ਉਹ ਮੇਰੇ ਉੱਪਰ ਆ ਜਾਂਦੇ ਸੀ। ਤਾਂ ਉਸ ਤੋਂ ਬਾਅਦ ਪੰਦਰਾਂ ਵੀਹ ਮਿੰਟਾਂ ਤੋਂ ਬਾਅਦ ਅਸੀਂ ਦੋਨੋਂ ਹੀ ਚੜ੍ਹ ਗਏ ਅਤੇ ਇੱਕ ਦੂਜੇ ਨੂੰ ਜੱਫੀ ਪਾ ਕੇ ਉਸੇ ਹੀ ਮੰਜੇ ਦੇ ਉੱਪਰ ਸੌਂ ਗਏ। ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।